ਬਰਨਾਲਾ ਦੇ ਬਾਬਾ ਗਾਂਧਾ ਸਕੂਲ ਵਿਖੇ ਐਸਡੀਐਮ ਦੀ ਅਗਵਾਈ ਹੇਠ ਇੱਕ ਮੌਕ ਡਰਿਲ ਆਯੋਜਿਤ ਕੀਤੀ ਗਈ। ਇਸ ਤੋਂ ਬਿਨਾ ਬਰਨਾਲਾ ਦੀਆਂ ਵੱਡੀਆਂ ਫੈਕਟਰੀਆਂ ਆਈਓਐਲ ਵਿਖੇ ਵੀ ਇੱਕ ਮੌਕ ਡਰਿਲ ਕੀਤੀ ਗਈ। ਇਹਦਾ ਮੌਕ ਡਰਿਲ ਦਾ ਮੁੱਖ ਮਕਸਦ ਸਿਰਫ ਇਹੀ ਸੀ ਕਿ ਬਲੈਕ ਆਊਟ ਹੋਣ ਤੋਂ ਪਹਿਲਾਂ ਮੌਕ ਡਰਿਲ ਨਾਲ ਲੋਕਾਂ ਨੂੰ ਅਵੇਅਰ ਕੀਤਾ ਜਾ ਸਕੇ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਚੇ ਜਿਹੜੇ ਸਕੂਲ ਦੇ, ਬੀਜੀਐਸ ਸਕੂਲ ਦੇ ਵਿਦਿਆਰਥੀ ਨੇ, ਉਹ ਇਸ ਮੌਕ ਡਰਿਲ ਦਾ ਹਿੱਸਾ ਬਣ ਰਹੇ ਹਨ। ਡਿਫੈਂਸ ਦੇ ਜਿਹੜੇ ਅਧਿਕਾਰੀ ਹਨ, ਉਹ ਵੀ ਇੱਥੇ ਹਨ, ਐਸਡੀਐਮ ਸਾਹਿਬ ਇੱਥੇ ਬੈਠੇ ਹਨ, ਐਸਡੀਐਮ ਇੱਥੇ ਹਨ ਤੇ ਜ਼ਿਲ੍ਹਾ ਪ੍ਰਸ਼ਾਸਨ ਵੀ ਇੱਥੇ ਬੈਠਾ ਹੈ। ਉਹ ਦੱਸ ਰਿਹਾ ਹੈ ਕਿ ਕੋਈ ਖਤਰੇ ਵਾਲੀ ਗੱਲ ਨਹੀਂ, ਕੋਈ ਡਰਨ ਵਾਲੀ ਗੱਲ ਨਹੀਂ, ਪਰ ਕੋਈ ਵੀ ਸਿਚੁਏਸ਼ਨ ਹੋਵੇ, ਉਸ ਮੌਕੇ ਆਪਾਂ ਲੜਨ ਲਈ ਹਮੇਸ਼ਾ ਤਿਆਰ ਬਰ ਤਿਆਰ ਰਹੀਏ। ਇਸ ਦੇ ਮੱਦੇਨਜ਼ਰ ਇਹ ਮੌਕ ਡਰਿਲ ਕੀਤੀ ਗਈ ਹੈ। ਜਿਸ ਤਰ੍ਹਾਂ ਵਿਦਿਆਰਥੀਆਂ ਨੂੰ ਦੱਸਿਆ ਗਿਆ ਕਿ ਜੇਕਰ ਅੱਗ ਵਾਲੀ ਸਿਚੁਏਸ਼ਨ ਬਣ ਜਾਏ ਤੇ ਕਿਸ ਤਰ੍ਹਾਂ ਆਪਣੇ ਸਾਥੀਆਂ ਨੂੰ ਜਾਂ ਕਿਸੇ ਦੀ ਵੀ ਜਿਹੜੀ ਮਦਦ ਕਰਨੀ ਹੈ, ਉਹ ਕਿਸ ਤਰ੍ਹਾਂ ਕਰਨੀ ਹੈ। ਸਾਰੀ ਜਿਹੜੀ ਮੌਕ ਡਰਿਲ ਹੈ, ਇਸ ਦੇ ਹੀ ਮੱਦੇਨਜ਼ਰ ਕੀਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਬੱਚੇ ਸਟਰੈਚਰ ਤੇ ਲੈ ਕੇ ਬੱਚਿਆਂ ਨੂੰ ਭੱਜ ਰਹੇ ਹਨ, ਉਹਨਾਂ ਨੂੰ ਐਂਬੂਲੈਂਸ 'ਚ ਲੈ ਕੇ ਜਾ ਰਹੇ ਹਨ ਆਪਣੇ ਸਾਥੀ। ਇਹ ਸਿਰਫ ਮਕਸਦ ਬੱਚਿਆਂ ਤੱਕ ਨਹੀਂ ਸੀਗਾ, ਇਹ ਸੀਗਾ ਕਿ ਅਵੇਅਰਨੈਸ, ਕਿ ਕੋਈ ਵੀ ਹੋਵੇ ਜਿਹੜਾ ਇਸ ਨੂੰ ਦੇਖੇ। ਤੇ ਮੈਡੀਕਲ ਟੀਮਾਂ ਇੱਥੇ ਮੌਕੇ ਤੇ ਬਰਨਾਲਾ ਸਿਵਲ ਹਸਪਤਾਲ ਦੀਆਂ ਮੌਜੂਦ ਸਨ। ਡਾਕਟਰ ਪ੍ਰਿਯੰਕਾ, ਡਾਕਟਰ ਕਰਨ ਜੀ ਇੱਥੇ ਹਨ। ਤੁਸੀਂ ਦੇਖ ਸਕਦੇ ਹੋ ਕਿ ਨਾਲ ਸਾਰੀ ਟੀਮਾਂ ਖੜੀਆਂ ਹਨ ਤੇ ਸਿਵਲ ਡਿਫੈਂਸ ਦਾ ਜਿਹੜਾ ਹੈ ਫਾਇਰ ਬ੍ਰਿਗੇਡ ਸ਼ਾਮਲ ਹੈ, ਸਾਰੇ ਇੱਥੇ ਖੜੇ ਹਨ। ਇਹ ਮੌਕ ਡਰਿਲ ਆਯੋਜਿਤ ਕੀਤੀ ਗਈ ਹੈ। ਕੀ ਕਹਿਣਾ ਹੈ ਐਸਡੀਐਮ ਸਾਹਿਬ ਦਾ, ਆਓ ਇਹਨਾਂ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ।
ਅੱਜ ਦੀ
ਸਰ, ਇੱਕ ਵੇਟ ਕਰੋ ਸਰ, ਵੇਟ ਜੀ। ਹਾਂ, ਪਲੀਜ਼ ਸਰ, ਕੰਟੀਨਿਊ।
ਅੱਛਾ ਜੀ, ਅੱਜ ਦੀ ਜਿਹੜੀ ਆਪਾਂ ਹੁਣ ਜਿਹੜੀ ਐਕਟੀਵਿਟੀ ਕੀਤੀ ਹੈ ਨਾ ਜੀ, ਇਹ ਆਪਣੀ ਮੌਕ ਡਰਿਲ, ਜਿੱਦਾਂ ਸਾਡੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੀਆਂ ਹਦਾਇਤਾਂ ਆਈਆਂ, ਉਹਦੇ ਹਿਸਾਬ ਨਾਲ ਅਸੀਂ ਮੌਕ ਡਰਿਲ ਕਰਦੇ ਪਏ ਹਾਂ। ਮੌਕ ਡਰਿਲ ਇਸ ਵਾਸਤੇ ਹੈ ਕਿ ਜਿੱਦਾਂ ਕੋਈ ਸਿਚੁਏਸ਼ਨ ਬਣਦੀ ਹੈ ਸਾਡੀ, ਜਿੱਦਾਂ ਕਿ ਤੁਸੀਂ ਸਾਰੇ ਜਾਣ ਰਹੇ ਹੋ, ਅਸੀਂ ਸਾਡੀ ਜਿਹੜੀ ਐਡਮੀ ਪੁਲਿਸ ਮੁਲਾਜ਼ਮ, ਸਾਡੇ ਜਿਹੜੇ ਮੈਡੀਕਲ ਟੀਮਾਂ ਹੈਗੀਆਂ, ਇਹਨਾਂ ਨੂੰ ਮੁਸਤੈਦ ਕਰਨ ਲਈ, ਸਾਡੇ ਜਿਹੜੇ ਲੋਕ ਆਮ ਲੋਕ ਹੈਗੇ ਆ, ਉਹਨਾਂ ਨੂੰ ਥੋੜਾ ਜਿਹਾ ਅ, ਮਤਲਬ ਆਪਣੇ ਆਪ ਨੂੰ ਸਕਸ਼ਮ ਕਰਨ ਵਾਸਤੇ ਇਹ ਐਕਟੀਵਿਟੀ ਅੱਜ ਕੀਤੀ ਗਈ ਹੈ। ਇਹਦੇ ਵਿੱਚ ਅੱਜ ਅ, ਇਸ ਸਕੂਲ ਦੇ ਵਿੱਚ ਅਸੀਂ ਅ, ਬਾਬਾ ਗੰਦਾ ਸਿੰਘ ਪਬਲਿਕ ਸਕੂਲ ਦੇ ਵਿੱਚ ਐਕਟੀਵਿਟੀ ਕੀਤੀ। ਇਹਦੇ ਵਿੱਚ ਅਸੀਂ ਦੋ ਟੀਮਾਂ ਬੁਲਾਈਆਂ, ਆਪਣੀ ਮੈਡੀਕਲ ਟੀਮ ਤੇ ਫਾਇਰ ਟੀਮ ਬੁਲਾਈ ਸੀਗੀ। ਉਹਨਾਂ ਨਾਲ ਬੱਚਿਆਂ ਨਾਲ ਥੋੜਾ ਜਿਹਾ ਕਰਵਾ ਕੇ ਇਹਨਾਂ ਦਾ ਕੋਆਰਡੀਨੇਸ਼ਨ ਤੇ ਅਸੀਂ ਇਹ ਚੀਜ਼ ਕੀਤੀ। ਇਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਕਿ ਇਨ ਕੇਸ ਜਿਵੇਂ ਅੰਦਰ ਅੱਗ ਲੱਗਦੀ ਹੈ ਜਾਂ ਕੋਈ ਐਵੇਂ ਦੀ ਸਿਚੁਏਸ਼ਨ ਆਉਂਦੀ ਹੈ, ਤਾਂ ਉਹ ਕਿੱਦਾਂ ਬੱਚੇ ਅ, ਆ ਕੇ ਉਹਨੂੰ ਟੈਕਲ ਕਰਨਗੇ, ਕਿੱਦਾਂ ਉਹਨਾਂ ਬੱਚਿਆਂ ਦੇ ਵਿੱਚੋਂ ਹੀ ਕਿਸੇ ਨੂੰ ਕੋਈ ਹੁੰਦੀ ਹੈਗੀ ਹੈ, ਕੋਈ ਅੱਗ ਲੱਗਦੀ ਜਾਂ ਕੋਈ ਬਰਨ ਇੰਜਰੀ ਹੁੰਦੀ ਹੈ, ਤਾਂ ਉਹਦੇ ਵਾਸਤੇ ਉਹਨਾਂ ਨੂੰ ਕੀ ਕਰਨਾ ਹੈਗਾ ਬੱਚਿਆਂ ਨੂੰ, ਤੇ ਜਿੱਦਾਂ ਕੋਈ ਆਪਣੀ ਟੀਮ ਰੈਡੀ ਸੀਗੀ ਤਾਂ ਇਹਨਾਂ ਦਾ ਵਿੱਚ ਰੋਲ ਕੀ ਹੋਏਗਾ, ਕਿਵੇਂ ਕੋਆਰਡੀਨੇਟ ਕਰਨਗੇ। ਇਦਾਂ ਹੀ ਮੈਡੀਕਲ ਟੀਮਾਂ ਬੁਲਾਈਆਂ ਅਸੀਂ। ਮੈਡੀਕਲ ਦੇ ਵਿੱਚੋਂ ਦੀ ਅਸੀਂ ਇੱਕ ਡੰਮੀ ਅੱਜ ਲੈ ਕੇ ਆਏ ਇੱਥੇ। ਉਹ ਡੰਮੀ ਦੇ ਨਾਲ ਅਸੀਂ ਸੀਪੀਆਰ ਕਰਨਾ ਹੁੰਦਾ, ਇਨ ਕੇਸ ਕਿਸੇ ਨੂੰ ਹਾਰਟ ਅਟੈਕ ਆਇਆ, ਕਿਸੇ ਦੀ ਬ੍ਰੈਥ ਰੁਕ ਜਾਂਦੀ ਹੈ, ਅਨਕੌਂਸ਼ੀਅਸ ਹੋ ਜਾਂਦਾ, ਉਹਦੇ ਵਿੱਚ ਉਸ ਨੂੰ ਕਿੱਦਾਂ ਰਿਵਾਈਵ ਕਰਨਾ ਹੈਗਾ, ਤੇ ਉਹਦੀ ਥੋੜੀ ਜਿਹੀ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਗਈ। ਸੋ ਇਹ ਥੋੜੀ ਜਿਹੀ ਅਸੀਂ ਐਕਟੀਵਿਟੀਜ਼ ਕੀਤੀਆਂ ਅੱਜ।
ਹਾਂਜੀ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਭਿਜੀਤ ਸਿੰਘ ਹੈ।
ਅੱਜ ਦੀ ਮੌਕ ਡਰਿਲ ਕਿਸ ਕਿਸ ਤਰ੍ਹਾਂ ਦੇਖਦੇ ਹੋ? ਕਿਸ ਤਰ੍ਹਾਂ ਜਿਵੇਂ ਅੱਜ ਦੀ ਅ, ਪ੍ਰਸ਼ਾਸਨ ਵੱਲੋਂ ਬੰਦੋਬਸਤ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਸਾਡੇ ਸਕੂਲ ਵਿੱਚ ਜੀ ਬਰਨਾਲੇ ਦੇ ਪ੍ਰਸ਼ਾਸਨ ਵੱਲੋਂ ਇੱਕ ਮੌਕ ਡਰਿਲ ਕੀਤੀ ਗਈ ਸੀ, ਜਿਸ ਵਿੱਚ ਸਾਨੂੰ ਸੇਫਟੀ ਬਾਰੇ ਦੱਸਿਆ ਗਿਆ ਕਿੱਦਾਂ ਐਮਰਜੈਂਸੀ ਸਿਚੁਏਸ਼ਨ 'ਚ ਅਸੀਂ ਆਪਦੀ ਸੇਫਟੀ ਅਤੇ ਆਪਣੇ ਲੋਕਾਂ ਦੀ ਸੇਫਟੀ ਕਰ ਸਕਦੇ ਹਾਂ।
ਕਿਸ ਤਰ੍ਹਾਂ ਸਮਝਦੇ ਹੋ ਇਸ ਇਸ ਤਰ੍ਹਾਂ ਜਿਵੇਂ ਆ- ਆ- ਅੱਜ ਕੱਲ੍ਹ ਹਾਲਾਤ ਇਸ ਤਰ੍ਹਾਂ ਚੱਲ ਰਹੇ ਨੇ ਕਿ ਵੱਖ ਵੱਖ ਸ਼ਹਿਰਾਂ 'ਚ ਇਸ ਤਰ੍ਹਾਂ ਮੌਕ ਡਰਿਲ ਕਰਾਈ ਜਾ ਰਹੀ ਹੈ?
ਇਹ ਸਾਡੇ ਪਾਕਿਸਤਾਨ ਤੇ ਇੰਡੀਆ ਦੇ ਮੁੱਦੇ ਨੂੰ ਲੈ ਕੇ ਸਰਕਾਰ ਵੱਲੋਂ ਇੱਕ ਉਹ ਓਪੀਨੀਅਨ ਦਿੱਤਾ ਗਿਆ ਕਿ ਆਪਦੀ ਇੱਕ ਸਿਚੁਏਸ਼ਨ ਦੀ ਐਸੀ ਆ ਜਾਏਗੀ, ਵਾਰ ਦੀ ਸਿਚੁਏਸ਼ਨ ਹੈ, ਤੇ ਅਸੀਂ ਕਿਵੇਂ ਆਪਦੀ ਸੇਫਟੀ ਕੀਤੀ ਜਾਵੇ ਤੇ ਅਸੀਂ ਲੋਕਾਂ ਨੂੰ ਕਿਵੇਂ ਬਚਾਇਆ ਜਾਵੇ, ਤਾਂ ਕਰਕੇ ਸਾਡੇ ਪ੍ਰਸ਼ਾਸਨ ਵੱਲੋਂ ਮੌਕ ਡਰਿਲ ਚਲਾਈ ਗਈ।
ਪ੍ਰਸ਼ਾਸਨ ਵੱਲੋਂ ਦਿੱਤਾ ਸਭ ਕੁਝ ਦੱਸਿਆ ਜਾ ਰਿਹਾ, ਕੁਝ ਅਵੇਅਰ ਕਰਨ ਵਾਸਤੇ ਦੱਸਣਾ ਚਾਹੋਗੇ ਪਬਲਿਕ ਨੂੰ, ਕੀ ਕਹਿਣਾ?
ਹਾਂਜੀ, ਅਵੇਅਰ ਬਸ ਇਹੀ ਹੈ ਕਿ ਇਹਨਾਂ ਚੀਜ਼ਾਂ ਨੂੰ, ਇਹ ਸਭ ਅਫਵਾਹਾਂ ਨੇ ਕਿ ਜੰਗ ਛਿੜੀ ਹੈ। ਇਹ ਸਿਰਫ ਇੱਕ ਮੌਕ ਡਰਿਲ ਹੈ ਕਿ ਸਾਨੂੰ ਆਪਦੇ ਪ੍ਰਤੀ ਅਵੇਅਰ ਹੋਣਾ ਚਾਹੀਦਾ ਕਿ ਜੇ ਐਸੀ ਸਿਚੁਏਸ਼ਨ ਆ ਜੇ ਤਾਂ ਅਸੀਂ ਕਿਵੇਂ ਬਚਾਅ ਕਰੀਏ।